ਮਸਲਾ ਆਇਆ ਹੈ ਸਭ ਤੋਂ ਵੱਖਰਾ, ਬਾਈ chandigarh ਤੋਂ ਆਇਆ ਸਪੈਸ਼ਲ chhajli ਪਿੰਡ ਚ ਅੱਜ ਜੋ nahingsingh ਫੌਜਾਂ ਵੱਲੋਂ ਇੱਕ ਇੱਥੇ ਦਰਬਾਰ ਲਾਇਆ ਗਿਆ ਸੀ, ਧੀਆਂ ਦੇ ਮਸਲੇ ਜੋ ਹੱਲ ਕਰਦੇ ਨੇ। ਅੱਜ chhajli ਪਿੰਡ ਚ ਸੰਗਰਾਂਦ ਵਾਲੇ ਦਿਨ ਸੀਗਾ, ਰੋਜ਼ਾਨਾ ਨਹੀਂ, ਕਿਤੇ ਕਿਤੇ ਮਹੀਨੇ ਦੋ ਮਹੀਨੇ ਬਾਅਦ ਉਰੇ ਲੱਗਿਆ ਕਰੂਗਾ। ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਮ ਹੈ?
ਹਜ਼ਾਰਾ ਸਿੰਘ ਜੀ।
ਹਜ਼ਾਰਾ ਸਿੰਘ, ਕਿਹੜਾ ਪਿੰਡ ਹੈ?
ਨਿੰਬੂਆ, ਆਪਣਾ ਮੋਹਾਲੀ ਚ ਪੈਂਦਾ ਜੀ।
ਨਿੰਬੂ ਵਾਲਾ ਮੋਹਾਲੀ ਚ।
ਹਾਂ, zirakpur ਦੇ ਨੇੜੇ ਪੈਂਦਾ, 15 ਕਿਲੋਮੀਟਰ ਜੀ।
ਅੱਛਾ, ਮਸਲਾ ਕੀ ਹੈ?
ਮਸਲਾ ਤਾਂ ਇਹ ਹੈ ਜੀ, ਘਰ ਦੇ ਵਿੱਚ ਵੈਸੇ ਲੰਬੀ ਬਾਤ ਹੈ, ਲੇਕਿਨ ਮੈਂ ਕੱਟ ਸ਼ਾਰਟ ਕਰਦਾ ਵੀ ਫੈਸਲੇ 'ਚ ਇਹ ਗੱਲ ਹੋਈ ਜੀ ਵੀ ਚਲੋ ਜਿਹੜੀਆਂ ਪਿਛਲੀਆਂ ਗੱਲਾਂ ਨੇ ਉਹ ਛੱਡੋ ਤੁਸੀਂ, ਮਤਲਬ ਘਰ ਵਾਲੀ ਨੂੰ ਕਿਹਾ ਵੀ ਤੁਸੀਂ ਆ ਜਾਓ, ਅਸੀਂ ਉਹ ਗੱਲਾਂ ਨਹੀਂ ਕਰਦੇ। ਉਹ ਕਹਿੰਦੀ ਸੀ ਵੀ ਪਿਛਲੀ ਗੱਲਾਂ ਨਾ ਕਰੇ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਪਿਛਲੀ ਗੱਲਾਂ ਨਹੀਂ ਕਰਦਾ, ਤੂੰ ਆ ਜਾ, ਕੋਈ ਗੱਲ ਨਹੀਂ। ਤੇ ਉਹਨੇ ਫਿਰ ਇੱਕ ਨਵਾਂ ਮਤਲਬ ਗੱਲ ਕਰਤੀ, ਕਹਿੰਦੀ ਵੀ ਜੇ ਤੂੰ ਖੇੜੇ ਨੂੰ ਮੰਨੇਗਾ, ਮਾੜੀ ਨੂੰ ਮੰਨੇਗਾ, ਮਸਾਣੀਆਂ ਨੂੰ ਮੰਨੇਗਾ ਜਾਂ ਸਰਾਧ ਪਾਵੇਗਾ, ਜਿਵੇਂ ਕੋਈ ਮਰ ਜਾਂਦਾ ਹੈ ਉਹ ਸਰਾਧ ਪਾਉਂਦੇ ਆ, ਵੀ ਹੁਣ ਮੈਂ ਅੰਮ੍ਰਿਤਧਾਰੀ ਬੰਦਾ, ਮੈਂ ਉਹ ਕੰਮ ਕਰਦਾ ਨਹੀਂ।
ਉਹ ਕੀ ਕਹਿੰਦੀ ਹੈ?
ਉਹ ਕਹਿੰਦੀ ਹੈ ਵੀ ਜੇ ਤੂੰ ਇਹ ਸਭ ਮੰਨੇਗਾ ਤਾਂ ਮੈਂ ਆਵਾਂਗੀ। ਉਹਨੇ ਕਿਰਪਾਨ ਕੱਢਤੀ 4 ਕੁ ਮਹੀਨੇ ਤੋਂ, ਉਹ ਕਹਿੰਦੀ ਮੈਂ ਤਾਂ ਇਹਨਾਂ ਨੂੰ ਮੰਨਾਂਗੀ। ਮੈਂ ਕਿਹਾ ਜੇ ਤੈਨੂੰ ਮੰਨਣਾ ਤੂੰ ਮੰਨ ਲਾ, ਤੂੰ ਮੰਨੀ ਚੱਲ, ਖਰਚਾ ਦੇ ਦਾਂਗਾ ਤੈਨੂੰ, ਤੂੰ ਮੈਨੂੰ ਨਾਲ ਨਾ ਖੜਾ, ਮੈਨੂੰ ਤਾਂ ਫਿਰ ਮੈਂ ਚੋਲਾ ਵੀ ਪਾਵਾਂਗਾ, ਮੈਨੂੰ ਕਿਸੇ ਨੇ ਫੋਟੋ ਤਾਰ ਕੇ ਨਿਹੰਗ ਸਿੰਘਾਂ ਕੋਲ ਭੇਜਤਾ, ਮੈਂ ਤਾਂ ਫਿਰ ਬਦਨਾਮ ਹੋ ਜਾਵਾਂਗਾ।
ਨਾ ਤੇਰਾ ਅੰਮ੍ਰਿਤ ਛਕਿਆ ਹੋਇਆ ਹੈ?
ਅੰਮ੍ਰਿਤ ਛਕਿਆ ਹੋਇਆ ਜੀ।
ਅੱਛਾ, ਤੈਂ ਕੀ ਕਿਹਾ ਵੀ ਮੈਂ ਗੁਰੂ ਗ੍ਰੰਥ ਸਾਹਿਬ ਨੂੰ ਮੰਨੂ?
ਹਾਂ ਜੀ, ਮੈਂ ਕੱਲਾ ਹਾਂ, ਮੈਂ ਕੱਲਾ ਗੁਰੂ ਗ੍ਰੰਥ ਸਾਹਿਬ ਤੋਂ ਇਲਾਵਾ ਕਿਤੇ ਮੱਥਾ ਨਹੀਂ ਟੇਕਦਾ, ਕਿਉਂਕਿ ਮੈਨੂੰ ਮਾੜਾ ਮੋਟਾ ਸਮਝ ਆਇਆ ਗੁਰੂ ਗ੍ਰੰਥ ਸਾਹਿਬ ਦੀ।
ਮੰਨਦਾ।
ਨਹੀਂ, ਹੁਣ ਕਿੱਥੇ ਰਹਿੰਦੀ ਜੀ ਫਿਰ ਪਤਨੀ ਤੁਹਾਡੀ? ਪੇਕੇ?
ਉਹ ਕਹਿੰਦੀ ਮੈਂ ਤਾਂ ਆਉਂਗੀ ਜੇ ਤੂੰ ਇਹ ਗੱਲ ਮੰਨ ਲੂਗਾ।
ਰਹਿੰਦੀ ਕਿੱਥੇ ਹੈ?
ਉਹ ਆਪਣੇ ਘਰੇ ਰਹਿੰਦੀ ਆ, ਮਤਲਬ ਆਪਣੇ ਹਾਂ, ਪੇਕੇ ਰਹਿੰਦੀ ਆ।
ਪੇਕੇ?
ਕਿੰਨਾ ਚਿਰ ਹੋ ਗਿਆ?
ਹੁਣ ਗਈ ਨੂੰ ਤਾਂ ਹੋ ਗਏ 4-5 ਮਹੀਨੇ ਉਹਨੂੰ।
4-5 ਮਹੀਨੇ।
ਲੇਕਿਨ ਝਗੜਾ ਇਹ 5 ਸਾਲ ਤੋਂ ਹੈ, ਕੋਈ ਕਰਾਰੀ ਗੱਲ ਨਹੀਂ ਕਰ ਰਿਹਾ ਕੋਈ, ਮਤਲਬ ਸੁਣ ਕੇ ਧਿਆਨ ਨਾਲ ਲੰਬੀ ਬਾਤ, ਸਹੀ ਨੂੰ ਸਹੀ, ਗਲਤ ਨੂੰ ਗਲਤ ਨਹੀਂ ਕਹਿ ਰਿਹਾ ਕੋਈ ਵੀ।
ਫਿਰ ਬੱਚੇ ਤੁਹਾਡੇ ਜੀ?
ਬੱਚੇ ਦੋ, ਤਿੰਨ ਬੱਚੇ ਨੇ ਮੇਰੇ। ਇੱਕ ਕੁੜੀ ਹੈ, ਦੋ ਮੁੰਡੇ ਆ, ਤੇ ਕੁੜੀ ਤੇ ਮੁੰਡਾ ਵਿਆਹਿਆ ਹੋਇਆ ਤੇ ਕੁੜੀ ਨਹੀਂ, ਤਿੰਨੇ, ਮੁੰਡਾ ਨਹੀਂ ਹੈ ਇੱਕ ਬਸ, ਬਾਕੀ ਦੋ ਨਾਲ ਨੇ, ਕੁੜੀ ਤੇ ਉਹ ਆਪਣਾ ਮੁੰਡਾ ਨਾਲ।
ਉਹ ਤੇਰੇ ਨਾਲ ਨੇ ਤਿੰਨੇ? ਮੁੰਡਾ ਕੀ ਕਹਿੰਦਾ ਹੈ? ਇੱਕ
ਜਿਹੜਾ ਕੁਮਾਰਾ ਮੁੰਡਾ ਉਹ ਤਾਂ ਮੇਰੇ ਨਾਲ ਹੀ ਰਹਿੰਦਾ, ਮੈਂ ਰੋਟੀ ਬਣਾਉਂਦਾ, ਮੇਰੇ ਨਾਲ ਰਹਿੰਦਾ।
ਵਿਆਹਿਆ ਹੋਇਆ?
ਹਾਂ, ਜਿਹੜਾ ਵਿਆਹਿਆ ਹੋਇਆ ਉਹ ਲੜ ਕੇ ਸ਼ਹਿਰ 'ਚ ਚਲਾ ਗਿਆ ਜੀ, ਕਿਰਾਏ ਤੇ ਰਹਿ ਰਿਹਾ।
ਨਾ ਉਹ ਜਾਣੀ ਕਿ ਮਾਂ ਦੇ ਨਾਲ ਤਾਂ ਨਹੀਂ ਖੜਾ ਮਸਲੇ ਤੇ?
ਨਹੀਂ ਨਹੀਂ, ਉਹ ਕਹਿੰਦੇ ਵੀ ਸਾਨੂੰ ਕਿਸੇ ਤੋਂ ਕੋਈ ਮਤਲਬ ਨਹੀਂ ਹੈ, ਉਹ ਬੱਚੇ ਆ, ਉਹਨਾਂ ਨੂੰ ਇੰਨਾ ਪਤਾ ਨਹੀਂ ਹੈਗਾ ਇਹਨਾਂ ਗੱਲਾਂ ਦਾ।
ਠੀਕ ਹੈ, ਚਲੋ ਉਹ ਤਾਂ ਵੱਖਰੇ ਨੇ। ਹੁਣ ਤੈਨੂੰ ਤੰਗ ਮੇਨ ਕੌਣ ਕਰ ਰਿਹਾ ਹੈ?
ਹੁਣ ਤੰਗ ਤਾਂ ਮੈਨੂੰ ਕੋਈ ਨਹੀਂ ਕਰਦਾ, ਹੁਣ ਜਾਂ ਤਾਂ ਗੱਲ ਹੋ ਜੇ ਕਲੀਅਰ ਆਰ ਜਾਂ ਪਾਰ ਦੀ। ਹੁਣ ਮੈਂ ਰੋਟੀ ਬਣਾ ਰਿਹਾ ਮੰਨ ਲਓ, ਹੁਣ 5 ਸਾਲ ਨਾ ਆਵੇ ਮੰਨ ਲਿਓ ਉਹ, ਠੀਕ ਹੈ। ਹੁਣ ਮੈਂ ਕੱਲ੍ਹ ਮੋਟਰਸਾਈਕਲ ਵੀ ਲੈਣਾ, ਕੋਈ ਕੱਲ੍ਹ ਮੇਰਾ ਬਾਪ ਮੇਰੇ ਨਾਲ ਕੋਈ ਮਾੜਾ ਮੋਟੀ ਜ਼ਮੀਨ ਵੀ ਲਵਾਊਗਾ, ਅੱਧਾ ਕਿੱਲਾ ਖੰਡ ਹੈਗਾ, ਹੁਣ ਉਹ ਤਾਂ ਮਾਲਕ ਹੋ ਜੂਗੀ ਬੈਠੀ ਬੈਠੀ। ਹੁਣ ਜੇ ਫੈਸਲਾ ਹੋ ਜੇ ਅਲੱਗ ਤੇ ਫਿਰ ਇਹ ਤਾਂ ਮਤਲਬ ਖਾਣ ਵਾਲੀ ਗੱਲ ਆ ਨਾ ਮੈਨੂੰ ਫਿਰ।
ਅੱਛਾ, ਤੁਸੀਂ ਕੀ ਚਾਹੁੰਦੇ ਹੋ? ਕਿੰਨਾ ਚਿਰ ਹੋ ਗਿਆ ਉਹਨੂੰ ਬੈਠੀ ਨੂੰ?
ਉਹਨੂੰ ਹੋ ਗਿਆ 6 ਮਹੀਨੇ ਹੋ ਗਏ ਗਈ ਨੂੰ। ਅੱਛਾ, ਫਿਰ ਅਸੀਂ 2-3 ਵਾਰ ਜਾ ਵੀ ਆਏ, ਮਾਮਾ ਵੀ ਗਿਆ, ਰਿਸ਼ਤੇਦਾਰ ਵੀ ਗਏ ਵੀ ਤੂੰ ਆ ਜਾ, ਠੀਕ ਹੈ।
ਕੀ ਕਹਿੰਦੇ ਨੇ?
ਉਹ ਕਹਿੰਦੀ ਵੀ ਹੁਣ ਕਹਿੰਦੀ ਸੀ ਚਲੋ ਦੇਖ ਕੇ ਦੱਸਾਂਗੇ। ਦੇਖ ਕੇ ਦੱਸਣ ਤੋਂ ਬਾਅਦ ਮਹੀਨੇ ਬਾਅਦ ਉਹ ਇਹੀ ਗੱਲ ਕੀਤੀ ਉਹਨੇ ਵੀ ਜੇ ਤਾਂ ਤੂੰ ਇਹਨਾਂ ਨੂੰ ਮੰਨੇਗਾ।
ਕਿਹਨੂੰ ਕਿਹਨੂੰ?
ਖੇੜਾ, ਮਸਾਣੀ।
ਤੇ ਆਪਣਾ ਖੇੜੀ ਗੁੱਗਾ ਹੋ ਗਿਆ, ਆਪਣਾ ਇਹ ਮਸਾਣੀ ਹੋ ਗਈ, ਮਤਲਬ ਹਿੰਦੂ ਧਾਰਮਿਕ ਜਿਹੜੇ ਰੀਤੀ ਰਿਵਾਜ ਨੇ, ਮੂਰਤੀ ਪੂਜਾ ਨੂੰ ਮੰਨੇਗਾ ਫਿਰ ਤਾਂ ਆਵਾਂਗੀ। ਮੈਂ ਕਿਹਾ ਤੂੰ ਮੰਨ ਲੈ, ਕੋਈ ਗੱਲ ਨਹੀਂ।
ਅੱਛਾ,
ਅੰਮ੍ਰਿਤ ਛਕਿਆ ਹੋਇਆ ਸੀ ਉਹਨੇ ਵੀ, ਮੇਰੇ ਘਰ ਵਾਲੀ ਨੇ 15 ਸਾਲ ਤੋਂ, 11 ਤੋਂ ਛਕਿਆ ਸੀ ਉਹਨੇ, ਅੱਜ 15 ਸਾਲ ਹੋ ਗਏ ਉਹਨੂੰ। ਉਹਨੇ ਕਿਰਪਾਨ ਕੱਢਤੀ। ਉਹਦੀ ਜਿਹੜੀ ਸੋਚ ਹੈ ਨਾ।
ਕਿੰਨਾ ਚਿਰ ਹੋ ਗਿਆ ਕਿਰਪਾਨ ਕੱਢੀ ਨੂੰ?
ਹਾਂਜੀ, ਹੋ ਗਏ ਉਹਨੂੰ 5-6 ਮਹੀਨੇ ਹੋ ਗਏ।
ਕਿਰਪਾਨ ਕੱਢੀ ਨੂੰ ਨਾ 14.5 ਸਾਲ, 15 ਸਾਲ ਦਾ ਛਕਿਆ ਹੋਇਆ।
ਹਾਂਜੀ ਹਾਂਜੀ।
ਕੀ ਕਾਰਨ ਆਇਆ ਇਹੋ ਜਿਹਾ, ਕੋਈ ਪਤਾ ਲੱਗਿਆ?
ਕਾਰਨ ਅਸੀਂ ਬੜੂ ਸਾਹਿਬ ਪੜ੍ਹਾਏ ਬੱਚੇ ਉਸੇ ਰਹਿੰਦੇ ਸੀ, ਉਹਦੀ ਸੋਚ ਬਦਲ ਗਈ ਬਸ ਕੁਦਰਤੀ, ਬਸ ਜਾਂ ਕੁਝ ਵੀ ਲਾ ਲਓ।
ਹਾਂ ਨਾ, ਬੜੂ ਸਾਹਿਬ ਨਾਲ ਕੀ ਹੈ ਉਹਦਾ?
ਅਸੀਂ ਬੱਚੇ ਪੜ੍ਹਦੇ ਸੀ ਸਾਡੇ, ਅਸੀਂ ਵੀ ਉੱਥੇ ਚਲੇ ਗਏ ਸੀ ਲੋਕਡਾਊਨ ਕਰਕੇ।
ਹਾਂ,
ਬੱਚੇ ਕਹਿੰਦੇ ਸੀ ਕਿ ਸਾਡਾ ਮਨ ਨਹੀਂ ਲੱਗਦਾ। ਮੈਂ ਕਿਹਾ ਬੱਚਿਆਂ ਦੀ ਪੜ੍ਹਾਈ ਖਰਾਬ ਹੋਊਗੀ, ਮੈਂ ਉੱਥੇ ਚਲਾ ਗਿਆ ਸੀ।
ਤੇਰੀ ਪਤਨੀ ਵੀ
ਹਾਂ, ਅਸੀਂ ਉਹ ਸਾਲ ਕੁ ਖੰਡ ਲਾ ਕੇ ਆਏ ਉੱਥੇ, 1.5 ਸਾਲ।
ਉੱਥੇ, ਫਿਰ ਮਨ ਬਦਲ ਗਿਆ
ਹਾਂ, ਉੱਥੇ ਜਾ ਕੇ ਇਹਨਾਂ ਦਾ ਮਨ ਬਦਲ ਗਿਆ ਬਸ।
ਅੰਮ੍ਰਿਤ ਤੋੜਨ ਦਾ।
ਨਹੀਂ, ਤੁਹਾਡੇ ਜਿਹੜਾ ਤੁਹਾਡਾ ਸਹੁਰਾ ਪਰਿਵਾਰ ਆ, ਉਹ ਤਾਂ ਨਹੀਂ ਮੰਨਦਾ ਕਿਤੇ ਇਹ?
ਅੰਮ੍ਰਿਤ ਤਾਂ ਇੱਥੇ ਹੀ ਤੋੜਿਆ ਉਹਨਾਂ ਨੇ ਪਿੰਡ ਆ ਕੇ, ਅਸੀਂ ਉੱਥੋਂ ਆ ਗਏ ਸੀ, ਵਿਆਹ ਵੀ ਕਰ ਲਿਆ ਸੀ।
ਹਾਂ,
ਨਾ ਜਿਵੇਂ ਤੁਸੀਂ ਸਾਲ ਉੱਥੇ ਲਾਏ ਹੈ, ਮੈਂ ਇਹ ਕਹਿਣਾ ਵੀ ਮਨ ਕਿਵੇਂ ਬਦਲ ਗਿਆ ਉੱਥੋਂ ਵੀ ਅੰਮ੍ਰਿਤ ਛੱਡਣ ਦਾ?
ਮਨ ਹੁਣ ਮੈਂ ਹੁਣ ਕੀ ਕਹਿ ਸਕਦਾ ਉਹਦੇ, ਉਹਨੂੰ ਕੀ ਪਤਾ ਕੀ ਵਿਚਾਰ ਆਇਆ ਉਹਦਾ, ਕੀ ਦਿਮਾਗ 'ਚ ਆਈ ਹੈ।
ਕੀ ਫਰਕ ਪੈਣ ਲੱਗ ਗਿਆ ਸੀ ਬੜੂ ਸਾਹਿਬ ਜਾ ਕੇ?
ਬੜੂ ਸਾਹਿਬ ਜਾ ਕੇ ਫਰਕ ਤਾਂ ਇਹ ਸੀ ਵੀ ਉਹ ਜਿੱਥੇ ਉੱਥੇ ਮਤਲਬ ਜਨਾਨੀਆਂ ਲਿਪਸਟਿਕ ਲਾਉਂਦੀਆਂ ਨੇ ਤੇ ਰੰਗ ਬਰੰਗੇ ਕੱਪੜੇ ਪਾਉਂਦੀਆਂ ਨੇ, ਮੇਰੇ ਘਰ ਵਾਲੀ ਸਿੰਪਲ ਸੀ। ਉੱਥੇ ਜਾ ਕੇ ਇਹ ਵੀ ਉਹੀ ਕੰਮ ਲੱਗੀ ਸੀ ਕਰਨ। ਮੈਂ ਇਹਨੂੰ ਕਹਿੰਦਾ ਸੀ ਵੀ ਤੂੰ ਰਹਿਣ ਦੇ, ਜਦ 15 ਸਾਲ ਹੋ ਗਏ ਜਿਵੇਂ ਘਰ ਦੇ ਵਿੱਚ ਰਹਿ ਰਹੇ ਉਦਾਂ ਹੀ ਰਹਿ ਤੂੰ, ਕੋਈ ਗੱਲ ਨਹੀਂ।
ਅੱਛਾ, ਉੱਥੇ ਅੰਮ੍ਰਿਤਧਾਰੀ ਵੀ ਉਹ ਲਾਉਂਦੇ ਨੇ ਸੁਰਖੀ।
ਹਾਂ, ਉੱਥੇ ਮਤਲਬ ਸਾਰੇ ਤਰ੍ਹਾਂ ਦੇ ਨੇ ਬੰਦੇ ਉੱਥੇ।
ਠੀਕ ਹੈ,
ਉੱਥੇ ਮੈਂ ਬੜੂ ਸਾਹਿਬ ਨੂੰ ਬਦਨਾਮ ਨਹੀਂ ਕਰਦਾ, ਉਹ ਤੋਂ ਸੰਗਤ ਆ ਰਹੀ ਬਾਹਰ ਤੋਂ, ਬਾਹਰ ਤੋਂ ਸੰਗਤ ਆ ਰਹੀ ਹੈ।
ਠੀਕ ਹੈ, ਸਮਝ ਗਿਆ। ਤੂੰ ਵੀ ਹੁਣ ਫਸਿਆ ਹੋਇਆ ਭੁੰਡੀਆਂ 'ਚ, ਸਮਝ ਗਿਆ ਮੈਂ ਯਾਰ।
ਹਾਂ, ਕੁੰਡੀ।
ਤੇ ਹੁਣ ਮੈਨੂੰ ਇਹ ਦੱਸ, ਕੀ ਚਾਹੁੰਦਾ ਤੂੰ ਬਾਬਿਆਂ ਤੋਂ?
ਮੈਂ ਤਾਂ ਇਹ ਚਾਹੁੰਦਾ ਬਾਬਾ ਜੀ ਵੀ ਮੈਂ ਆਪਣੇ ਘਰ ਵਾਲੇ ਨੂੰ ਛੱਡਣਾ ਨਹੀਂ ਚਾਹੁੰਦਾ, ਉਹਨੂੰ ਸਮਝਾ ਦਿਓ। ਜੇਕਰ ਉਹ ਨਹੀਂ ਮੰਨਦੀ ਤਾਂ ਫਿਰ ਮੈਂ ਗੁਰੂ ਨੂੰ ਨਹੀਂ ਛੱਡਦਾ, ਪਰਿਵਾਰ ਨੂੰ ਛੱਡ ਦੂੰਗਾ, ਸਿੱਧੀ, ਕਿਉਂਕਿ ਮੇਰੀ ਮਰਿਆਦਾ ਨਾ ਜਿਹੜੀ ਮੈਂ ਪੜ੍ਹਾਈ ਕੀਤੀ ਹੋਈ
ਪੁੱਛਣਾ ਕੁਛ।
ਉਹ ਵੀ ਪੁੱਛ ਲਓ।
ਹੈ ਪਲੱਸ 2 ਦੇ ਵਿੱਚ, ਇਹਨਾਂ ਦਾ ਇਤਿਹਾਸ ਪੜ੍ਹਿਆ ਗੁਰੂਆਂ ਦਾ, ਤੇ ਪੋਸਟਰ ਵੀ ਲਿਖਿਆ ਹੋਇਆ ਬਹੁਤ ਵੱਡਾ, ਮੈਂ ਆਵਾਂਗਾ, ਲੈ ਕੇ ਆਵਾਂਗਾ। ਤੇ ਮੈਂ ਥੋੜ੍ਹੀ ਜਿਹੀ ਜ਼ਮੀਨ ਵੀ ਲਵਾਈ ਹੋਈ ਹੈ ਇਹਨਾਂ ਦੇ ਨਾਂ 'ਤੇ, ਆਪਣਾ ਗੁਰਦੁਆਰੇ ਦੇ ਨਾਂ 'ਤੇ, ਉਹ ਵੇਚ ਕੇ ਮੈਂ ਮਤਲਬ ਇਹੀ ਨਿਹੰਗ ਸਿੰਘ ਜਥੇਬੰਦੀਆਂ ਦੇ ਨਾਲ ਰਲ ਕੇ ਕੁਛ ਗੁਰਸਿੱਖੀ ਬਾਰੇ ਕੁਛ ਅੱਗੇ ਵਧਾਉਣਾ ਚਾਹੁੰਦਾ ਗੱਲ।
ਬਾਬਾ ਜੀ, ਕਿਵੇਂ ਦੇਖਦੇ ਹੋ ਵੀ ਪਤਨੀ ਕਹਿੰਦੀ ਹੈ ਵੀ ਆਹ ਮੰਨ, ਗੂਗਾ ਜਿਵੇਂ ਕਹਿੰਦੀ ਹੈ, ਕਹਿੰਦਾ ਸਰਾਧ ਵੀ ਕਹਿੰਦੀ ਹੈ ਪਾਉਣ ਨੂੰ, ਵੀ ਕੋਈ ਮਰਜ਼ੀ ਜਿਵੇਂ ਪਾਉਂਦੇ ਨੇ, ਵੀ ਇਹ ਚੀਜ਼ਾਂ ਮੰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਪਹਿਲੀ ਗੱਲ ਤੇ ਇਹ ਹੈ ਜੀ, ਉਹਨੇ 15 ਸਾਲ ਅੰਮ੍ਰਿਤ ਛਕ ਕੇ ਤੇ ਜਿਹੜਾ ਇਹ ਉਹਨੇ ਤੋੜਤਾ, ਇਹ ਉਹਦੇ ਵਾਸਤੇ ਬਹੁਤ ਮਾੜਾ ਕੰਮ ਹੈ। ਬਾਕੀ ਰਹੀ ਗੱਲ ਹੈ ਉਹਦੇ ਪਤੀ ਦੀ, ਬਈ ਜੇ ਇਹ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਤੇ ਤੂੰ ਕਹਿੰਦੀ ਹੈ ਮੈਂ ਮਾਲਤਾਂ ਨੂੰ, ਮਸਾਣੀਆਂ ਨੂੰ, ਗੁੱਗੇ ਨੂੰ, ਇਹਨਾਂ ਖੇੜੇ ਖੂੜਿਆਂ ਨੂੰ ਮੰਨਣਾ, ਤੇ ਭਾਈ ਤੂੰ ਮੰਨੀ ਜਾ, ਇਹ ਨਹੀਂ ਮੰਨਦਾ ਗੁਰੂ ਗ੍ਰੰਥ ਸਾਹਿਬ ਤੋਂ ਬਗੈਰ ਕਿਸੇ ਚੀਜ਼ ਨੂੰ ਨਹੀਂ ਮੰਨਦਾ।
ਪਰ ਉਹ ਕਹਿੰਦੀ ਤੂੰ ਮੰਨ, ਕਹਿੰਦੀ ਫੇਰ ਆਉਂਗੀ।
ਨਹੀਂ, ਇਹ ਤਾਂ ਫਿਰ ਉਹਦੀ ਗਲਤੀ ਹੈ ਸਰਾਸਰ, ਇਹ ਤਾਂ ਧੱਕਾ ਹੈ।
ਹਾਂ ਹਾਂ, ਉਹ ਧੱਕਾ ਕਰ ਰਹੀ ਹੈ।
ਗੁਰੂ ਗ੍ਰੰਥ ਸਾਹਿਬ ਦੇ ਅੱਗੇ ਬਹਿ ਕੇ ਲਾਵਾਂ ਲੈ ਕੇ ਤੇ ਹੁਣ ਉਹ ਪਿਛਾਂ ਹਟਦੀ ਹੈ, ਇਦੋਂ ਵੱਡੀ ਮਾਰ ਹੋਰ ਉਹਨੂੰ ਕੀ ਪਵੇਗੀ?
ਦੇਖ, ਇਹ ਕਹਿੰਦਾ ਮੈਂ ਉਹਨੂੰ ਕਹਤਾ ਤੈਂ ਮੰਨਣਾ ਮੰਨ ਲੈ, ਕਹਿੰਦਾ ਮੈਂ ਖੁੱਲ ਵੀ ਦੇਤੀ,
ਹਾਂ, ਇਹ ਕਹਿੰਦਾ ਮੈਂ ਖਰਚਾ ਵੀ ਦੇ ਦੂੰਗਾ, ਤੂੰ ਮੰਨਣਾ ਮੰਨੀ ਜਾ, ਪਰ ਆਪਣੇ ਘਰੇ ਆ ਜਾ।
ਖਰਚਾ ਦੇ ਦੂੰਗਾ।
ਪਰ ਇਹ ਕਹਿੰਦਾ ਮੈਂ ਨਹੀਂ ਮੰਨਦਾ।
ਹਾਂਜੀ, ਇਹ ਕਹਿੰਦਾ ਮੈਂ ਨਹੀਂ ਮੰਨਦਾ, ਮੈਂ ਪਰਿਵਾਰ ਛੱਡ ਦੂੰਗਾ, ਮੈਂ ਗੁਰੂ ਗ੍ਰੰਥ ਸਾਹਿਬ ਦਾ ਪੱਲਾ ਨਹੀਂ ਛੱਡਦਾ।
ਪਰ ਉਹ ਕਹਿੰਦੀ ਵੀ ਉਹਨਾਂ ਨੂੰ ਮੰਨ ਤੂੰ ਜਾਂ ਜਿਹੜੇ ਪਖੰਡਬਾਦ ਹੈ, ਫਿਰ ਇਹ ਕਿਵੇਂ ਹੁਣ ਕਹੀਏ?
ਫਿਰ ਇਹ ਤਾਂ ਗਲਤ ਹੈ ਨਾ, ਉਹ ਤਾਂ ਪਖੰਡ ਪਿੱਛੇ ਵੜ ਗਈ ਨਾ।
ਇੱਕ ਗੱਲ ਹੋਰ ਕਹਿਣੀ ਚਾਹੁੰਦਾ, ਉਹਨਾਂ ਨੂੰ ਨੌਲੇਜ ਨਹੀਂ ਹੈ ਕਿ ਸਮਝਾਉਣ ਵਾਲਾ ਨਹੀਂ ਤਰੀਕੇ ਤੇ, ਕਿਉਂਕਿ ਇਹ ਵਿਸ਼ਵਾਸ ਹੈ ਇੱਕ ਨਿਹੰਗ ਜਥੇਬੰਦੀਆਂ ਹੀ ਦੁਹਰਾ ਸਕਦੀਆਂ ਨੇ, ਆਮ ਬੰਦੇ ਨੂੰ ਇਹ ਗੱਲਾਂ ਦਾ ਪਤਾ ਨਹੀਂ ਹੈਗਾ, ਕਿਉਂਕਿ ਅੰਮ੍ਰਿਤਧਾਰੀ ਬਹੁਤ ਬੰਦੇ ਵੀ ਜਾਂਦੇ ਨੇ ਨਾ ਇਦਾਂ ਹੀ ਮਾੜੀਆਂ ਤੇ ਆਰਾ ਵਗੈਰਾ।
ਇੱਕ ਸੱਚਾਈ
ਆ ਜਾਂਦੇ ਨੇ।
ਹਾਂ, ਅੱਛਾ ਇੱਕ ਗੱਲ, ਲੋਕਡਾਊਨ ਦੇ ਵਿੱਚ ਜਦੋਂ ਲੋਕਡਾਊਨ ਲੱਗਿਆ ਨਾ, ਮੈਂ ਆਟੋ ਚਲਾਉਂਦਾ ਸੀ, ਆਟੋ 'ਚ ਸਵਾਰੀਆਂ ਬੈਠਦੀ ਸੀ ਤੇ ਮੈਂ ਡਰਿੰਕ ਵੀ ਲੱਗਿਆ ਸੀ ਕਰਨ, ਮਤਲਬ ਲੋਕਡਾਊਨ ਦੇ ਵਿੱਚ ਡਰ ਕੇ ਮਾਰੇ ਵੀ ਕਿਤੇ ਬਿਮਾਰੀ ਨਾ ਲੱਗ ਜਾਏ, ਪਰਿਵਾਰ ਦੇ ਵਿੱਚ ਬੈਠਣਾ ਜਾ ਕੇ, ਠੀਕ ਹੈ ਨਾ।
ਬਹੁਤ ਜਾਂਦੇ ਜੀ।
ਫਿਰ ਉਸ ਤੋਂ ਬਾਅਦ ਮੈਂ ਕਿਰਪਾਨ ਕੱਢਦੀ ਸੀ, ਦੁਬਾਰੇ ਅੰਮ੍ਰਿਤ ਛਕ ਲਿਆ ਸੀ ਕੋਈ ਮਤਲਬ 19 ਜਾਂ 20 ਦੇ ਵਿੱਚ ਜਦੋਂ ਲੋਕਡਾਊਨ, ਕਿਉਂਕਿ ਇਹ ਗੱਲ ਅੱਗੇ ਲੈ ਕੇ ਆਉਣ, ਮੈਂ ਤੁਹਾਨੂੰ ਹੁਣੇ ਮਤਲਬ ਕਹਿ ਰਿਹਾ ਇਹ ਗੱਲ ਵੀ ਜੇ ਇਹ ਗੱਲ ਸ਼ਰਾਬ ਵਾਲੀ ਅੱਗੇ ਲੈ ਕੇ ਆਉਣ, ਲੇਕਿਨ ਮਤਲਬ ਉਸ ਤੋਂ ਬਾਅਦ ਫਿਰ ਮੈਂ ਦੁਬਾਰੇ ਅੰਮ੍ਰਿਤ ਛਕ ਲਿਆ।
ਹੁਣ ਐਂ ਲੱਗਦਾ ਜਿਵੇਂ ਤੂੰ।